ਸੋ ਸੀਐਮ ਮਾਨ ਦੇ ਵੱਲੋਂ ਅੱਜ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈ, ਨਵੀਂ ਸ਼ੁਰੂਆਤ ਕੀਤੀ ਗਈ ਹੈ। SSF ਦੀ ਜਿਹੜੀ ਕਿ ਗੱਡੀ ਹਰ ਤੀਹ ਕਿਲੋਮੀਟਰ ਤੇ ਹੋਵੇਗੀ। ਸੋ ਇਸ ਦੇ ਨਾਲ ਸੜਕ ਹਾਦਸਿਆਂ ਦੇ ਵਿੱਚ ਵੀ ਕਮੀ ਆਵੇਗੀ ਤੇ ਇਸ ਦੇ ਨਾਲ ਹੀ ਸੜਕ ਹਾਦਸੇ ਵਿੱਚ ਜੋ ਪੀੜਿਤ ਹੁੰਦੇ ਲੋਕ, ਉਹਨਾਂ ਨੂੰ ਵੀ ਕਾਫੀ ਮਦਦ ਮਿਲੇਗੀ। ਤੋਂ ਇਸ ਦੇ ਵਿੱਚ ਇੱਕ ਸੌ ਚੁਤਾਲੀ ਜਿਹੜੇ ਕਿ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਵਾਹਨ ਵੀ ਸ਼ਾਮਿਲ ਕੀਤੇ ਗਏ ਨੇ ਤੇ ਇਸ ਦੇ ਨਾਲ ਪੰਜ ਹਜ਼ਾਰ ਜਿਹੜੇ ਕਿ ਮੁਲਾਜ਼ਮ ਨੇ, ਉਹ ਵੀ ਇਸ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਸੋ ਅੱਜ ਸ਼ੁਰੂਆਤ ਕੀਤੀ ਗਈ ਹੈ ਸੀਐਮ ਮਾਨ ਦੇ ਵੱਲੋਂ, ਸੜਕ ਸੁਰੱਖਿਆ ਦੇ ਲਈ ਨਵੀਂ ਫੋਰਸ ਹੈ ਜਿਹੜੀ ਕਿ ਤਾਇਨਾਤ ਕੀਤੀ ਗਈ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਇੱਕ ਸੌ ਚੁਤਾਲੀ ਗੱਡੀਆਂ ਜਿਹੜੀਆਂ ਵਾ ਰਵਾਨਾ ਕੀਤੀਆਂ ਜਾਣਗੀਆਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਸੜਕ ਸੁਰੱਖਿਆ ਫੋਰਸ ਨੂੰ ਜਿਹੜੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ ਔਰ ਇਹ ਜਵਾਨ ਜਿਹੜੇ ਨੇ ਇਹ ਜਵਾਨ ਜਿਹੜੇ ਨੇ ਗੱਡੀਆਂ ਨੂੰ ਜਿਹੜੇ ਨੇ ਅੱਜ ਇਹਨਾਂ ਦੇ ਹਵਾਲੇ ਗੱਡੀਆਂ ਕੀਤੀਆਂ ਜਾਣਗੀਆਂ। ਇਹ ਜਵਾਨ ਜਿਹੜੇ ਨੇ ਅੱਜ ਇੱਕ ਸੌ ਚੁਤਾਲੀ ਜਿਹੜੀਆਂ ਗੱਡੀਆਂ ਇੱਕ ਇੱਕ ਜਵਾਨ ਦੇ ਹਵਾਲੇ ਕੀਤੀਆਂ ਜਾਣਗੀਆਂ ਔਰ ਇਹ ਜਵਾਨ ਜਿਹੜੇ ਨੇ ਗੱਡੀਆਂ ਲੈ ਕੇ ਜਿਹੜੇ ਨੇ ਥੋੜੀ ਦੇਰ ਤੱਕ ਸੜਕਾਂ ਤੇ ਉਤਰਨਗੇ ਔਰ ਜਿੱਥੇ ਵੀ ਕੋਈ ਐਮਰਜੈਂਸੀ ਹੋਏਗੀ ਉੱਥੇ ਜਿਹੜੀਆਂ ਵਾ ਇਹ ਗੱਡੀਆਂ ਪਹੁੰਚਾਈਆਂ ਜਾਣਗੀਆਂ। ਔਰ ਇਹਨਾਂ ਦੀ ਅਗਰ ਗੱਲ ਕਰੀਏ ਤਾਂ ਵਰਦੀ ਵੀ ਜਿਹੜੀ ਆ ਆਧੁਨਿਕ ਤਰੀਕੇ ਨਾਲ ਬਣਾਈ ਗਈ ਹੈਗੀ ਹੈ, ਅਲੱਗ ਤਰੀਕੇ ਦੀ ਬਣਾਈ ਗਈ ਹੈ। ਹਰਮਿੰਦਰ ਸਿੰਘ ਬਕਾਇਦਾ ਨਾਮ ਨੇਮ ਪਲੇਟ ਵੀ ਲੱਗੀ ਗਈ ਹੈਗੀ ਹੈ ਹਰਮਿੰਦਰ ਸਿੰਘ। ਔਰ ਉਹਨਾਂ ਦੀ ਅਗਰ ਪੱਗ ਦੀ ਗੱਲ ਕਰੀਏ ਤਾਂ ਪੱਗ ਦਾ ਕਲਰ ਵੀ ਜਿਹੜਾ ਵਾ ਚੇਂਜ ਕਰ ਦਿੱਤਾ ਗਿਆ ਵਾ। ਔਰ ਇਹ ਜਿਹੜੇ ਨੇ ਅਲੱਗ ਹੀ ਪਛਾਣ ਕੀਤੀ ਜਾਏਗੀ ਕਿ ਇਹ ਜਿਹੜੇ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਇਹ ਅਲੱਗ ਹੀ ਪਛਾਣ ਹੋਏਗੀ ਕਿ ਇਹ ਜਿਹੜੇ ਨੇ ਕਿਤੇ ਵੀ ਐਕਸੀਡੈਂਟ ਹੁੰਦਾ ਵਾ ਉਹਨਾਂ ਨੂੰ ਪਛਾਣ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਹੋਏਗਾ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕੀ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇ ਇਹਨਾਂ ਦੇ ਨਾਲ ਜਿਹੜਾ ਵਾ ਇਹਨਾਂ ਨੂੰ ਦੱਸਿਆ ਗਿਆ ਕਿ ਕਿੱਦਾਂ ਇਹਨਾਂ ਨੇ ਅ, ਅ, ਕਿਤੇ ਵੀ ਐਕਸੀਡੈਂਟ ਹੁੰਦਾ ਵਾ ਕਿੰਨੀ ਦੇਰ 'ਚ ਪਹੁੰਚਣਾ ਵਾ ਤੇ ਕਿ- ਕੀ ਕੀ ਸਾਰੇ ਇਹਨਾਂ ਨੂੰ ਜਿਹੜੇ ਸਮਝਾਏ ਗਏ ਨੇ। ਹਾਂਜੀ ਅ, ਹਰਿੰਦਰ ਜੀ, ਕਿੰਨੀ ਦੇਰ ਦੇ ਵਿੱਚ ਜਿਹੜਾ ਵਾ ਤੁਹਾਨੂੰ ਪਹੁੰਚਣ ਵਾਸਤੇ ਕਿਹਾ ਗਿਆ ਵਾ ਔਰ ਕੀ ਕੀ ਤੁਹਾਨੂੰ ਇਹਦੀ ਸਿ- ਸਿ- ਸਿਖਲਾਈ ਦਿੱਤੀ ਗਈ ਹੈ?
ਇਹ ਸਰ ਸਾਨੂੰ ਸਭ ਤੋਂ ਪਹਿਲਾਂ ਸਾਨੂੰ ਫਸਟ ਏਡ ਦੀ ਜਾਣਕਾਰੀ ਦਿੱਤੀ ਗਈ ਆ ਵੀ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਉਸ ਨੂੰ ਅਸੀਂ ਜਲਦੀ ਤੋਂ ਜਲਦੀ ਨੇੜੇ ਦੇ ਹੋਸਪਿਟਲ ਪਹੁੰਚਾਉਣਾ। ਔਰ ਦੂਸਰੀ ਗੱਲ ਸਰ, ਇਹ ਇੱਕ ਜੋ ਗੱਡੀ ਹੈ ਇਹ ਤੀਹ ਕਿਲੋਮੀਟਰ ਦਾ ਏਰੀਆ ਕਵਰ ਕਰੂਗੀ। ਜੇ ਕੋਈ ਵੀ ਅਣ ਕਹਿ ਲਓ ਵੀ ਘਟਨਾ ਹੁੰਦੀ ਹੈ ਜੋ ਕੋਈ ਜਾਂ ਕੋਈ ਐਕਸੀਡੈਂਟ ਵਗੈਰਾ ਹੁੰਦਾ ਤਾਂ ਉਸ ਨੂੰ ਜਲਦੀ ਤੋਂ ਜਲਦੀ ਪਹੁੰਚ ਕੇ ਉੱਥੇ ਉਹਨਾਂ ਨੂੰ ਮਰੀਜ਼ਾਂ ਨੂੰ ਜਾਂ ਕਹਿ ਲਓ ਵੀ ਜੋ ਵੀ ਕੋਈ ਐਕਸੀਡੈਂਟ ਕਾਰਨ ਕੋਈ ਅਣ ਹੁੰਦੀ ਆ ਤਾਂ ਉਸ ਨੂੰ ਜਲਦੀ ਤੋਂ ਜਲਦੀ ਹੋਸਪਿਟਲ ਪਹੁੰਚਾਇਆ ਜਾਵੇ। ਔਰ ਔਰ ਇਹ ਜੋ ਇਹ ਗੱਡੀਆਂ ਨੇ ਇਹ ਬਹੁਤ ਹੀ ਹਾਈਟੈਕ ਗੱਡੀ ਹੈ ਅਤੇ ਸਰ ਇਸ ਨੂੰ ਮਤਲਬ ਕਹਿ ਲਓ ਵੀ ਜੇ ਕੋਈ ਗੱਡੀ ਟੋਹ ਕੇ ਸਾਈਡ ਕਰਨੀ ਆ ਤਾਂ ਉਹਦਾ ਵੀ ਇਹ ਕੰਮ ਕਰੂਗੀ।
ਅ,
ਔਰ ਸਰ ਜਲਦੀ ਤੋਂ ਜਲਦੀ ਮਤਲਬ ਕਹਿ ਲਓ ਵੀ ਇਹ ਜਲਦੀ ਤੋਂ ਜਲਦੀ ਘਟਨਾ ਦੇ ਸਥਲ 'ਤੇ ਪਹੁੰਚੇ।
ਅ, ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਹੜੀ ਕਿਹੜੀ ਇਹਦੇ 'ਚ ਚੀਜ਼ ਜਿਹੜੀ ਲਾਈ ਗਈ ਹੈ ਫਸਟ ਏਡ ਵਾਸਤੇ, ਕਿਹੜੀ ਕਿਹੜੀ ਚੀਜ਼ ਦਿੱਤੀ ਗਈ ਹੈਗੀ ਹੈ?
ਫਸਟ ਏਡ ਦਾ ਸਰ ਸਾਰਾ ਸਮਾਨ ਦਿੱਤਾ ਗਿਆ ਹੈ, ਜੋ ਵੀ ਮਤਲਬ ਬੇਸਿਕ ਜ਼ਰੂਰਤ ਹੁੰਦੀ ਹੈਗੀ ਉਹ ਦਿੱਤੀ ਗਈ ਆ। ਬਾਕੀ ਸਰ ਇਸ ਦੇ ਵਿੱਚ ਇੱਕ ਜੰਤਰ ਲਗਾਏ ਗਏ ਨੇ ਜੋ ਮਤਲਬ ਕਹਿ ਲਓ ਵੀ ਔਨਲਾਈਨ ਕੰਮ ਕਰਨਗੇ।
ਆ ਬਿਲਕੁਲ ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਜੰਤਰ ਵੀ ਲਗਾਏ ਗਏ ਨੇ ਜਿਹੜੇ ਕਿ ਆਨਲਾਈਨ ਕੰਮ ਕਰਨਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਫਸਟ ਏਡ ਦਾ ਸਾਰਾ ਸਮਾਨ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਵਾ ਔਰ ਆਧੁਨਿਕ ਤਕਨੀਕ ਦੇ ਨਾਲ ਜਿਹੜੀਆਂ ਗੱਡੀਆਂ ਲੈਸ ਕੀਤੀਆਂ ਗਈਆਂ ਕਿ ਜਿੱਦਾਂ ਕਿ ਹਰਮਿੰਦਰ ਸਿੰਘ ਨੇ ਦੱਸਿਆ ਵਾ ਕਿ ਇਹ ਸਾਰੀਆਂ ਗੱਡੀਆਂ ਆਧੁਨਿਕ ਤਕਨੀਕ ਨਾਲ ਲੈਸ ਕੀਤੀਆਂ ਗਈਆਂ। ਤੀਹ ਕਿਲੋਮੀਟਰ ਦਾ ਜਿਹੜਾ ਵਾ ਇੱਕ ਗੱਡੀ ਏਰੀਆ ਕਵਰ ਕਰੇਗੀ ਔਰ ਉਸ ਨੂੰ ਉਹਦੇ ਤੀਹ ਕਿਲੋਮੀਟਰ ਏਰੀਆ ਦੇ ਕਿਤੇ ਵੀ ਐਕਸੀਡੈਂਟ ਹੁੰਦਾ ਵਾ ਤੇ ਇਹ ਗੱਡੀਆਂ ਜਿਹੜੀਆਂ ਵਾ ਉਹ ਉੱਥੋਂ ਜਾ- ਜਾ ਕੇ ਔਰ ਉੱਥੋਂ ਜਿਹੜਾ ਵਾ ਐਕਸੀਡੈਂਟ ਵਾਲੀ ਜਗ੍ਹਾ ਦੇ ਉੱਤੇ ਜਿਹੜੇ ਜ਼ਖਮੀ ਹੈਗੇ ਨੇ ਉਹਨਾਂ ਨੂੰ ਚੱਕ ਕੇ ਹਸਪੀਟਲ ਪਹੁੰਚਾਉਣਗੀਆਂ। ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ, India News Punjab, Jalandhar.